ਕੱਚ ਦੀਆਂ ਵੰਗਾਂ। ਮੇਲੇ ਵਿੱਚ ਸਜੀਆਂ ਹੋਈਆਂ ਦੁਕਾਨਾਂ 'ਤੇ ਪਈਆਂ ਰੰਗ-ਬਿਰੰਗੀਆਂ ਵੰਗਾਂ ਦੇਖ ਮਿੰਦੋ ਦਾ ਮਨ ਲਲਚਾ ਰਿਹਾ ਸੀ। ਪਰ ਰੋਜ਼ ਲੋਕਾਂ ਦੇ ਘਰਾਂ ਦਾ ਗੋਹਾ-ਕੂੜਾ ਕਰਦਿਆਂ ਤੇ ਭਾਂਡੇ ਮਾਂਜਦਿਆਂ ਹੱਥਾਂ ਦੀ ਨਰਮੀ ਤਾਂ ਕਿਤੇ ਗੁਆਚ ਗਈ ਸੀ, ਪਰ ਦਿਲ ਦਾ ਚਾਅ ਅੱਜ ਜ਼ਿਆਦਾ ਹੈਵੀ ਹੋ ਗਿਆ ਤੇ ਮੈਲੀ ਜਿਹੀ ਲੀਰੋ-ਲੀਰ ਹੋਈ ਇੱਕ ਚੁੰਨੀ ਦੇ ਇੱਕ ਲੜ ਨਾਲ ਬੰਨ੍ਹੇ ਦਸਾਂ-ਦਸਾਂ ਦੇ ਕੁਝ ਨੋਟਾਂ 'ਚੋਂ ਦੋ ਨੋਟ ਕੱਢੇ ਤੇ ਦੋਵੇਂ ਹੱਥਾਂ ਵਿੱਚ ਥੋੜ੍ਹੀਆਂ-ਥੋੜ੍ਹੀਆਂ ਚੂੜੀਆਂ ਪਵਾ ਲਈਆਂ ਤੇ ਚਾਅ ਨਾਲ ਛਣਕਾ ਕੇ ਵੇਖੀਆਂ ਤਾਂ ਦਿਲ ਖੁਸ਼ੀ ਨਾਲ ਨੱਚ ਉੱਠਿਆ। ਕਿੰਨੀਆਂ ਮਾਸੂਮ ਹੁੰਦੀਆਂ ਨੇ ਨਾ ਕੁਝ ਸੱਧਰਾਂ, ਛੋਟੀ ਜਿਹੀ ਚੀਜ਼ ਮਿਲੇ ਤੇ ਨੱਚ ਉੱਠਦੀਆਂ ਨੇ। ਤੁਰਦੀ ਜਾਂਦੀ ਦੇ ਹੱਥਾਂ ਵਿੱਚ ਪਾਈਆਂ ਵੰਗਾਂ ਦੀ ਛਣਕਾਰ ਜਦੋਂ ਕੰਨਾਂ ਵਿੱਚ ਪਈ ਤਾਂ ਮਨ ਕਿਤੇ ਦੂਰ ਉਡਾਰੀ ਮਾਰ ਗਿਆ ਤੇ ਬਚਪਨ ਚੇਤੇ ਆ ਗਿਆ, ਜਦ ਨਾਨੀ ਨੇ ਇਸੇ ਤਰ੍ਹਾਂ ਮੇਲੇ 'ਚੋਂ ਵੰਗਾਂ ਖਰੀਦ ਕੇ ਦਿੱਤੀਆਂ ਸੀ ਤੇ ਦੋਨੇ ਨਿੱਕੇ-ਨਿੱਕੇ ਹੱਥਾਂ ਵਿੱਚ ਪਾਈਆਂ ਵੰਗਾਂ ਛਣਕਾ-ਛਣਕਾ ਸਾਰਿਆਂ ਨੂੰ ਦਿਖਾਉਂਦੀ ਫਿਰਦੀ ਸੀ। ਹੁਣ ਨਾ ਤਾਂ ਨਾਨੀ ਰਹੀ ਤੇ ਨਾ ਮਾਂ ਜੋ ਉਸ ਦੀਆਂ ਰੀਝਾਂ ਪੂਰੀਆਂ ਕਰਦੀ। ਮਾਂ ਤਾਂ ਉਸ ਨੂੰ ਡੋਲੀ ਪਾਉਣ ਤੋਂ ਪਹਿਲਾਂ ਹੀ ਸਿਵਿਆਂ ਦੇ ਰਾਹ ਪੈ ਗਈ ਸੀ ਤੇ ਬਾਪ ਨੇ ਸਿਰੋਂ ਬੋਝ ਲਾਹੁਣ ਲਈ ਬਿਨਾਂ ਕੁਝ ਵੇਖੇ ਪੁੱਛੇ ਉਸ ਦਾ ਵਿਆਹ ਕਰ ਦਿੱਤਾ ਸੀ। ਸਿਰੇ ਦਾ ਸ਼ਰਾਬੀ ਤੇ ਐਬੀ ਸੀ ਉਸ ਦਾ ਘਰਵਾਲਾ। ਅਕਸਰ ਹੱਥ ਚੁੱਕਣ ਤੋਂ ਗੁਰੇਜ਼ ਨਾ ਕਰਦਾ। ਸੱਸ-ਸਹੁਰੇ ਨੇ ਸੋਚਿਆ ਕਿ ਵਿਆਹ ਤੋਂ ਬਾਅਦ ਸੁਧਰ ਜਾਊ, ਪਰ ਕੁਝ ਵੀ ਠੀਕ ਨਾ ਹੁੰਦਾ ਦੇਖ ਅੱਡ ਕਰ ਦਿੱਤਾ। ਕੰਮ ਤਾਂ ਕੋਈ ਕਰਦਾ ਨਹੀਂ ਸੀ, ਉਲਟਾ ਜਦੋਂ ਵੀ ਮਿੰਦੋ ਘਰ ਵਿੱਚੋਂ ਕੰਮ ਕਰਕੇ ਕਮਾ ਕੇ ਲਿਆਉਂਦੀ, ਕੁੱਟ ਮਾਰ ਕੇ ਖੋਹ ਲੈਂਦਾ ਤੇ ਸ਼ਰਾਬ ਵਿੱਚ ਉਡਾ ਦਿੰਦਾ। ਉਸ ਦੇ ਦਿਲ ਦੇ ਹਰ ਚਾਅ ਤੇ ਅਰਮਾਨ ਨੂੰ ਜੰਗਾਲ ਲੱਗ ਗਿਆ ਸੀ। ਆਪਣੇ ਘਰ ਵੱਲ ਮੋੜ ਮੁੜ ਕੇ ਘਰ ਦੇ ਸਾਹਮਣੇ ਪਹੁੰਚੀ ਤਾਂ ਘਰਵਾਲੇ ਨੂੰ ਘਰ ਦੇਖ ਕੇ ਚੁੱਪ-ਚਾਪ ਵੰਗਾਂ ਨੂੰ ਚੁੰਨੀ ਵਿੱਚ ਲੁਕੋ ਕੇ ਅੰਦਰ ਰਸੋਈ ਵਿੱਚ ਜਾ ਵੜੀ। ਕੁਝ ਦੇਰ ਪੀੜ੍ਹੀ 'ਤੇ ਬੈਠਿਆਂ ਵੰਗਾਂ ਨੂੰ ਛਣਕਾ-ਛਣਕਾ ਵੇਖੀ ਜਾ ਰਹੀ ਸੀ ਤੇ ਖੁਸ਼ ਹੋਈ ਜਾ ਰਹੀ ਸੀ, ਕਿਉਂਕਿ ਕੁਝ ਅਧੂਰੀਆਂ ਰੀਝਾਂ ਵਿੱਚੋਂ ਇੱਕ ਮਸੀਂ ਪੂਰੀ ਹੋਈ ਸੀ। ਅੱਜ ਰੋਟੀ ਮਿਲ ਜੂ ਕਿ ਨਹੀਂ? ਬਾਹਰ ਮੰਜੇ 'ਤੇ ਪਿਆ ਉਸ ਦਾ ਘਰਵਾਲਾ ਸ਼ਰਾਬ ਦੇ ਨਸ਼ੇ ਵਿੱਚ ਉੱਚੀ-ਉੱਚੀ ਬੋਲੀ ਜਾ ਰਿਹਾ ਸੀ। "ਬਣਾਉਣ ਲੱਗੀ ਆਂ ਬੱਸ।" ਇੰਨਾ ਕਹਿ ਕੇ ਛੇਤੀ-ਛੇਤੀ ਖ਼ੁਦ ਨੂੰ ਸੰਭਾਲਦੀ ਰੋਟੀ-ਟੁੱਕ ਕਰਨ ਲੱਗੀ। "ਕੁੱਤੀ ਰੰਨ, ਪਤਾ ਨਹੀਂ ਕਿੱਥੇ ਅਵਾਰਾਗਰਦੀ ਕਰਦੀ ਆਈ ਏ, ਇੰਨਾ ਨਹੀਂ ਪਤਾ ਕਿ ਖਸਮ ਨੂੰ ਰੋਟੀ ਵੀ ਦੇਣੀ ਹੁੰਦੀ ਏ।" ਇਹ ਵਾਕ ਮਿੰਦੋ ਦੇ ਕੰਨਾਂ ਨਾਲ ਟਕਰਾਏ, ਪਰ ਗੁੱਸਾ ਬੇਬਸੀ ਬਣ ਅੱਖਾਂ 'ਚੋਂ ਵਹਿ ਤੁਰਿਆ। ਇਹ ਤਾਂ ਰੋਜ਼ ਦਾ ਕੰਮ ਹੋ ਗਿਆ ਸੀ। ਤੜਾਕ! ਘਰਵਾਲੇ ਵੱਲੋਂ ਉਸ ਦੀ ਖੱਬੀ ਗੱਲ੍ਹ 'ਤੇ ਮਾਰੀ ਚਪੇੜ ਨੂੰ ਸਿੱਧ ਮੋਧੇ ਉਸ ਨੂੰ ਤਵੇ 'ਤੇ ਸਿੱਟ ਦੇਣਾ ਸੀ, ਪਰ ਖ਼ੁਦ ਨੂੰ ਸੰਭਾਲਦੀ। "ਇਹ ਵੰਗਾਂ ਕਿੱਥੋਂ ਆਈਆਂ ਦੱਸ ਕਮਜ਼ਾਤੇ, ਕਿਹੜੇ ਯਾਰ ਨੂੰ ਦਿਖਾਲਦੀ ਏਂ ਹਾਰ ਸ਼ਿੰਗਾਰ? ਮੈਂ ਪੈਸੇ ਮੰਗੇ ਤਾਂ ਦੰਦਲਾਂ ਪੈ ਜਾਂਦੀਆਂ।" ਜਦੋਂ ਇਸ ਨਾਲ ਵੀ ਸਬਰ ਨਾ ਆਇਆ ਤਾਂ ਉਸ ਨੇ ਕੋਲ ਪਏ ਘੋਟਣੇ ਨਾਲ ਦੋਵੇਂ ਹੱਥਾਂ ਦੀਆਂ ਵੰਗਾਂ ਬੇਰਹਿਮੀ ਨਾਲ ਭੰਨ ਦਿੱਤੀਆਂ। ਨਾਲ ਹੀ ਇੱਕ ਹੋਰ ਚਪੇੜ ਮਿੰਦੋ ਦੀਆਂ ਗੱਲ੍ਹਾਂ ਸੇਕ ਦਿੱਤੀਆਂ। ਥੱਪੜਾਂ ਤੇ ਮੁੱਕੀਆਂ ਦੀ ਬਰਸਾਤ ਹੋ ਗਈ ਤੇ ਉਹ ਕੁਝ ਦੇਰ ਮਗਰੋਂ ਥੱਕ-ਹਾਰ ਮੰਜੇ 'ਤੇ ਜਾ ਪਿਆ ਤੇ ਉਸ ਦੇ ਘਰਾਟੇ ਘਰ ਵਿੱਚ ਗੂੰਜਣ ਲੱਗ ਪਏ। ਇੱਕ ਬੇਵੱਸੀ ਖ਼ੁਦ ਨੂੰ ਮਰਦ ਹੋਣ ਦਾ ਭਰਮ ਪਾਲ ਆਰਾਮ ਨਾਲ ਸੌਂ ਰਿਹਾ ਸੀ ਤੇ ਇੱਕ ਮਜ਼ਲੂਮ ਔਰਤ ਹਉਕੇ ਭਰਦੀ ਟੁੱਟੀਆਂ ਹੋਈਆਂ ਵੰਗਾਂ ਦੇ ਰੂਪ ਵਿੱਚ ਆਪਣੀਆਂ ਸੱਧਰਾਂ ਖਿੱਲਰੀਆਂ ਹੋਈਆਂ ਸੱਧਰਾਂ ਦੇ ਟੁਕੜੇ ਇਕੱਠੇ ਕਰ ਰਹੀ ਸੀ, ਜਿਨ੍ਹਾਂ ਵਿੱਚੋਂ ਕੁਝ ਬੀਣੀ 'ਚ ਖੁੱਭ ਗਏ ਸਨ।